ਕਰਦੇ ਨੇ, ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਕਿ ਜ਼ਿੰਦਗੀ ਦੇ ਵਿੱਚ ਜਿੱਦਾਂ ਦਾ ਅਸੀਂ ਬੀਜ ਬੀਜਾਂਗੇ, ਸਾਨੂੰ ਫਲ ਵੀ ਉਸ ਤਰ੍ਹਾਂ ਦਾ ਮਿਲੇਗਾ। ਇੱਥੇ ਮੈਨੂੰ ਇੱਕ ਗੱਲ ਯਾਦ ਆ ਰਹੀ ਆ। ਇੱਕ ਮਹੰਤ ਸੀ ਜਿਸ ਦੇ ਦੋ ਚੇਲੇ ਸਨ। ਉਹ ਮਹੰਤ ਜਿਹੜਾ ਬਜ਼ੁਰਗ ਹੋ ਜਾਂਦਾ ਹੈ, ਬਿਰਧ ਹੋ ਜਾਂਦਾ ਹੈ, ਤਾਂ ਉਸਨੇ ਆਪਣੇ ਮਨ ਦੇ ਵਿੱਚ ਵਿਚਾਰ ਬਣਾਈ ਕਿ ਹੁਣ ਦੋਨਾਂ ਚੇਲਿਆਂ ਦੇ ਵਿੱਚੋਂ ਇੱਕ ਚੇਲੇ ਨੂੰ ਜਿਹੜਾ ਗੁਰਗੱਦੀ ਤੇ ਬਿਠਾਉਣਾ ਚਾਹੀਦਾ। ਤਾਂ ਉਸਨੇ ਆਪਣੇ ਚੇਲਿਆਂ ਨੂੰ ਆਪਣੇ ਕੋਲ ਬਿਠਾਇਆ ਤੇ ਦੋਨਾਂ ਚੇਲਿਆਂ ਨੂੰ ਇੱਕ ਇੱਕ ਮੁਰਗੀ ਦਿੱਤੀ। ਇੱਕ ਇੱਕ ਮੁਰਗੀ ਦੇ ਕੇ ਉਹਨਾਂ ਨੂੰ ਇਹ ਕਿਹਾ ਕਿ ਇਹਨਾਂ ਇਸ ਮੁਰਗੀ ਨੂੰ ਉੱਥੇ ਜਾ ਕੇ ਵੱਢਣਾ ਜਿੱਥੇ ਤੁਹਾਨੂੰ ਕੋਈ ਨਾ ਦੇਖਦਾ ਹੋਵੇ। ਜਦੋਂ ਉਸਨੇ ਪ੍ਰੀਖਿਆ ਲੈਣ ਵਾਸਤੇ ਇਹ ਢੰਗ ਬਣਾਇਆ ਤੇ ਜਿਹੜਾ ਛੋਟਾ ਸੀ ਚੇਲਾ, ਉਹ ਮੁਰਗੀ ਚੁੱਕ ਕੇ ਜਿਹੜਾ ਕਮਾਦ ਦੇ ਖੇਤ ਵਿੱਚ ਵੜ ਜਾਂਦਾ। ਮੁਰਗੀ ਖੇਤ ਦੇ ਵਿੱਚ ਵੜ ਜਾਂਦਾ। ਜਦੋਂ ਖੇਤ ਵਿੱਚ ਵੜ ਜਾਂਦਾ ਤੇ ਮੁਰਗੀ ਨੂੰ ਉੱਥੇ ਕੱਟ ਕੇ ਜਿਹੜਾ ਧੋ ਸਵਾਰ ਕੇ ਜਿਹੜਾ ਆਪਣੇ ਗੁਰੂ ਦੇ ਕੋਲ ਲੈ ਆਉਂਦਾ ਤੇ ਆਪਣੇ ਗੁਰੂ ਨੂੰ ਕਹਿੰਦਾ, ਗੁਰੂ ਜੀ ਮੈਂ ਮੁਰਗੀ ਲੈ ਆਇਆ, ਮੈਨੂੰ ਕਿਸੇ ਨੇ ਨਹੀਂ ਦੇਖਿਆ ਗਾ। ਜਿਹੜਾ ਵੱਡਾ ਚੇਲਾ ਸੀ ਉਹ ਜਿੱਧਰ ਵੀ ਜਾਂਦਾ ਸੀ ਮਨ ਦੇ ਵਿੱਚ ਉਸਦੇ ਇਹ ਵਿਚਾਰ ਹੁੰਦੇ ਸੀ, ਮੈਨੂੰ ਕੋਈ ਨਾ ਕੋਈ ਦੇਖ ਰਿਹਾ। ਤਾਂ ਉਹ ਸੰਗਤਾਂ ਦੇ ਓਹਲੇ ਹੋ ਕੇ ਜਾ ਕੇ ਕਮਾਦ ਦੇ ਓਹਲੇ ਹੋ ਜਾਂਦਾ ਤੇ ਆਪਣੀ ਮੁਰਗੀ ਦੇ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿੰਦਾ। ਜਦੋਂ ਮੁਰਗੀ ਦੇ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿੰਦਾ ਤਾਂ ਫਿਰ ਮੁਰਗੀ ਨੂੰ ਵੱਢਣ ਲੱਗਦਾ। ਜਦੋਂ ਵੱਢਣ ਲੱਗਦਾ ਫਿਰ ਮਨ ਦੇ ਵਿੱਚ ਵਿਚਾਰ ਆਉਂਦੀ ਆ, ਭਾਵੇਂ ਮੈਨੂੰ ਕੋਈ ਜੀਵ ਨਹੀਂ ਦੇਖ ਰਿਹਾ, ਪਰ ਅਕਾਲ ਪੁਰਖ ਪਰਮਾਤਮਾ ਜਿਹੜਾ ਅੰਤਰ ਕੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਭਾਵ ਕਿ ਉਹ ਜਿਹੜਾ ਅਕਾਲ ਪੁਰਖ ਪਰਮਾਤਮਾ, ਸੱਚਾ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਜਿਹੜਾ ਸਾਰਿਆਂ ਨੂੰ ਦਾਤਾ ਦੇਣ ਵਾਲਾ, ਉਹ ਅਕਾਲ ਪੁਰਖ ਪਰਮਾਤਮਾ ਮੈਨੂੰ ਦੇਖ ਰਿਹਾ। ਤੇ ਜੇ ਮੈਂ ਇਹਦੇ ਮੰਦੇ ਕੰਮ ਕਰਾਂਗਾ ਤੇ ਮੈਨੂੰ ਫਲ ਵੀ ਮੰਦਾ ਮਿਲੇਗਾ। ਤਾਂ ਉਸਨੇ ਮੁਰਗੀ ਨੂੰ ਨਾ ਵੱਢਿਆ ਤੇ ਆਪਣੇ ਗੁਰੂ ਦੇ ਕੋਲ ਆ ਗਿਆ ਤੇ ਗੁਰੂ ਨੂੰ ਆ ਕੇ ਕਹਿਣ ਲੱਗਾ ਕਿ ਗੁਰੂ ਜੀ, ਮੈਂ ਜਿੱਧਰ ਵੀ ਜਾਂਦਾ ਸਾਂ ਤੇ ਮੁਰਗੀ ਜਿੱਧਰ ਹੀ ਵੱਢਣ ਦੀ ਕੋਸ਼ਿਸ਼ ਕਰਦਾ ਸਾਂ, ਮੈਨੂੰ ਕੋਈ ਨਾ ਕੋਈ ਦੇਖ ਰਿਹਾ ਸੀ। ਕਹਿੰਦਾ ਮੈਂ ਮੁਰਗੀ ਪਹਿਲਾਂ ਕਮਾਦ ਦੇ ਖੇਤ ਵਿੱਚ ਵੱਢਣ ਗਿਆ ਤਾਂ ਮੇਰੀ ਮੁਰਗੀ ਮੈਨੂੰ ਖੁਦ ਵੇਖ ਰਹੀ ਸੀ ਤੇ ਮੈਂ ਉਸਦੇ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿੱਤੀ। ਜਦੋਂ ਮੈਂ ਪੱਟੀ ਬੰਨ੍ਹ ਦਿੱਤੀ ਤੇ ਫਿਰ ਮੇਰੇ ਮਨ ਦੇ ਵਿੱਚ ਵਿਚਾਰ ਆਈ ਕਿ ਪੱਟੀ ਤਾਂ ਮੈਂ ਇਸ ਦੇ ਉੱਤੇ ਬੰਨ੍ਹਤੀ, ਪਰ ਮੈਨੂੰ ਇੱਕ ਹੋਰ ਜਿਹੜਾ ਦੇਖ ਰਿਹਾ। ਤਾਂ ਗੁਰੂ ਨੇ ਪੁੱਛਿਆ ਕਿ ਕੌਣ ਦੇਖ ਰਿਹਾ ਸੀ?
ਤਾਂ ਫਿਰ ਉਹ ਚੇਲਾ ਕਹਿਣ ਲੱਗਾ, ਕਹਿੰਦਾ ਗੁਰੂ ਜੀ ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ, ਸੱਚਾ ਅਕਾਲ ਪੁਰਖ ਪਰਮਾਤਮਾ, ਉਹ ਮੈਨੂੰ ਦੇਖ ਰਿਹਾ ਸੀ। ਕਿਉਂਕਿ ਜਿੱਦਾਂ ਦਾ ਅਸੀਂ ਕੰਮ ਕਰਮ ਕਰਾਂਗੇ, ਭਾਵੇਂ ਮੰਦੇ ਕਰੀਏ ਭਾਵੇਂ ਚੰਗੇ ਕਰੀਏ, ਉਹ ਸਾਨੂੰ ਅਕਾਲ ਪੁਰਖ ਪਰਮਾਤਮਾ ਦੇਖ ਰਿਹਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਭਾਵ ਕਿ ਉਹ ਘਟ ਘਟ ਦੇ ਅੰਦਰ ਦੀਆਂ ਜਾਣਨ ਵਾਲਾ ਜਿਹੜਾ ਅਕਾਲ ਪੁਰਖ ਪਰਮਾਤਮਾ, ਉਹ ਸਾਰਿਆਂ ਨੂੰ ਦੇਖ ਰਿਹਾ। ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੈ ਕੇਤੀ ਛੁੱਟੀ ਨਾਲ। ਕਿ ਫਿਰ ਜਿਨ੍ਹਾਂ ਨੇ ਉਸ ਅਕਾਲ ਪੁਰਖ ਪਰਮਾਤਮਾ, ਸੱਚੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆ ਲਿਆ, ਫਿਰ ਸਾਹਿਬ ਜੀ ਐਸੀ ਕਿਰਪਾ ਕਰ ਦਿੰਦੇ, ਉਹਨਾਂ ਦੇ ਮੁਖ ਜਿਹੜੇ ਪਵਿੱਤਰ ਕਰ ਦਿੰਦੇ ਨੇ, ਉਜਲ ਕਰ ਦਿੰਦੇ ਨੇ, ਤੇ ਫਿਰ ਉਹ ਮਨੁੱਖ ਜਿਹੜੇ ਆ ਇਸ ਸੰਸਾਰ ਦੇ ਵਿੱਚੋਂ ਤਰ ਜਾਂਦੇ ਨੇ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।